ਨਮਸਕਾਰ, global punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪ੍ਰੋਗਰਾਮ ਕੈਫੇ Punjabi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵੀ ਤੁਹਾਡੇ ਮਨਪਸੰਦ ਪ੍ਰੋਗਰਾਮ ਦੇ ਵਿੱਚ ਗੱਲਬਾਤ ਇੱਕ ਕਲਾਕਾਰ ਦੇ ਨਾਲ ਕਰਾਂਗੇ ਔਰ ਉਹਨਾਂ ਦੀ ਕਲਾਕਾਰੀ ਦਾ ਸਫ਼ਰ ਪੁੱਛਾਂਗੇ ਕਿ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਔਰ ਅੱਗੇ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਸੋਚ ਕੇ ਚੱਲ ਰਹੇ ਨੇ। ਤੁਸੀਂ ਇਹ ਚਿਹਰਾ ਜਿਹੜਾ ਅੱਜ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ, ਇਹਨੂੰ ਆਲਰੇਡੀ ਜਾਣਦੇ ਹੋ, ਮਿਲੇ ਹੋਏ ਹੋ, ਵੱਡੀ ਸਕਰੀਨਸ ਤੇ ਦੇਖਿਆ ਔਰ ਪਸੰਦ ਵੀ ਬਹੁਤ ਕੀਤਾ। ਹੁਣ ਉਹ ਆਪਣਾ ਸਫ਼ਰ ਹਜੇ ਚੱਲ ਰਹੇ ਨੇ, ਹੌਲੀ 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 ਇੱਕ ਇੱਕ ਸਟੈਪ ਚੱਲ ਰਹੇ ਨੇ। ਮੇਰੇ ਨਾਲ ਇਸ ਵਕਤ PAWAN JOHAL ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਇਹਨਾਂ ਨੂੰ ਬਹੁਤ ਸਾਰੀ ਫਿਲਮਾਂ ਦੇ ਵਿੱਚ ਦੇਖਿਆ। ਅਗਰ ਮੈਂ ਸ਼ਾਇਰ ਦੀ ਗੱਲ ਕਰਾਂ, ਗੱਲ ਵਖੜੀ ਦੀ ਗੱਲ ਕਰਾਂ, ਉਸ ਤੋਂ ਬਾਅਦ ਮੁੰਡਾ ਹੀ ਚਾਹੀਦਾ, ਇਸ ਤੋਂ ਇਲਾਵਾ ਜੇਕਰ ਗੱਲ ਕਰੀ ਮੈਂ ਵਿਆਹ ਨਹੀਂ ਕਰਾਣਾ ਤੇਰੇ ਨਾਲ, ਲੰਬੀ ਲਿਸਟ ਹੈ। ਲੇਕਿਨ ਜੇਕਰ ਸ਼ੁਰੂਆਤ ਦੀ ਗੱਲ ਕਰੀਏ, ਰੌਕੀ ਮੈਂਟਲ ਤੋਂ ਕੀਤੀ, ਉਸ ਤੋਂ ਬਾਅਦ ਯਾਰ ਜਿਗਰੀ ਕਸੂਤੀ ਡਿਗਰੀ, ਹਰ ਜਿਹੜੀ ਯੂਥ ਦੀ ਜਨਰੇਸ਼ਨ ਹੈ ਉਹਨੇ ਦੇਖੀ ਹੋਏਗੀ, ਉਹਦੇ ਵਿੱਚ ਵੀ ਰੋਲ ਜਿਹੜਾ ਹੈ ਨਿਭਾਇਆ। ਗੱਲਬਾਤ ਇਹਨਾਂ ਦੇ ਨਾਲ ਹੀ ਕਰਾਂਗੇ। ਅੱਛਾ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡੀ। ਫਿਲਮਾਂ ਦੀ ਗਿਣਤੀ ਕਰਾਂਦੇ ਕਰਾਂਦੇ ਸਵਾਗਤ ਕਰਨਾ ਭੁੱਲ ਗਏ ਸੀ। ਅੱਛਾ, ਜੇਕਰ ਅਸੀਂ ਸ਼ੁਰੂਆਤ ਦੀ ਗੱਲ ਕਰੀਏ, ਰੌਕੀ ਮੈਂਟਲ ਕਿਸ ਤਰੀਕੇ ਦੇ ਨਾਲ ਮਿਲੀ, ਰੌਕੀ ਮੈਂਟਲ ਕਿੱਦਾਂ ਸ਼ੁਰੂ ਹੋਇਆ ਸਫ਼ਰ?
ਸਫ਼ਰ ਐਕਚੁਅਲੀ ਜਦੋਂ ਮੈਂ ਯੂਨੀਵਰਸਿਟੀ ਆਈ, ਯੂਨੀਵਰਸਿਟੀ ਵਿੱਚ ਆਉਣ ਤੋਂ ਬਾਅਦ ਮੇਰਾ ਜਿਹੜਾ ਐਕਟਿੰਗ ਦਾ ਪ੍ਰੋਫੈਸ਼ਨਲ, ਮੈਂ ਜਿਹੜਾ ਮੈਂ ਐਕਟਿੰਗ ਨੂੰ ਪ੍ਰੋਫੈਸ਼ਨਲ ਵੇ ਨਾਲ ਅਪਣਾਇਆ, ਉਹ ਮੈਂ ਯੂਨੀਵਰਸਿਟੀ ਆਉਣ ਤੋਂ ਬਾਅਦ ਅਪਣਾਇਆ। ਸਭ ਤੋਂ ਪਹਿਲਾਂ ਯੂਨੀਵਰਸਿਟੀ ਆ ਕੇ ਮੈਂ ਇੱਕ ਸ਼ਾਰਟ film ਕੀਤੀ ਸੀ ਅਤੇ ਉਹ ਸ਼ਾਰਟ film ਕਰਦੇ ਹੋਏ ਹੌਲੀ ਹੌਲੀ ਜਿੱਦਾਂ ਲਿੰਕ ਬਣ ਜਾਂਦੇ ਆ ਤੁਹਾਨੂੰ, ਉੱਦਾਂ ਦੇ ਪਰਸਨ ਹੀ ਤੁਹਾਨੂੰ ਉੱਦਾਂ ਦੇ ਲੋਕ ਮਿਲਣ ਲੱਗ ਜਾਂਦੇ ਆ ਤੁਹਾਡੇ ਸੇਮ ਇੰਟਰਸਟ ਵਾਲੇ, ਅਤੇ ਉੱਥੋਂ ਸ਼ੁਰੂਆਤ ਕੀਤੀ ਸੀ।
ਹੂੰ
ਅਤੇ ਹੌਲੀ ਹੌਲੀ ਚੱਲਦੇ ਚੱਲਦੇ ਇੱਦਾਂ ਇੱਕ castingdirector ਦਾ ਫੋਨ ਆਇਆ ਅਤੇ ਉਹਨਾਂ ਨੇ ਦੱਸਿਆ ਕਿ ਇੱਦਾਂ ਕਰਕੇ ਇੱਕ Movie ਸ਼ੂਟ ਹੋਣੀ ਹੈ ਪਰਮੀਸ਼ ਵਰਮਾ ਦੀ ਅਤੇ ਉਹਦੇ ਵਿੱਚ ਇੱਕ ਰਿਪੋਰਟਰ ਦਾ ਕਰੈਕਟਰ ਹੈ, ਔਰ ਮੈਂ ਉਸ ਟਾਈਮ 'ਤੇ ਜਰਨਲਿਜ਼ਮ ਕਰ ਰਹੀ ਸੀ ਯੂਨੀਵਰਸਿਟੀ ਦੇ ਵਿੱਚ ਅਤੇ ਮੈਨੂੰ ਲੱਗਿਆ ਕਿ ਮੇਰੀ ਕਾਈਂਡ ਦਾ ਹੀ ਕੈਰੈਕਟਰ ਹੈ, ਸੋ ਮੈਂ ਆਡੀਸ਼ਨ ਦਿੱਤਾ, ਆਡੀਸ਼ਨ ਕਲੀਅਰ ਹੋਇਆ ਅਤੇ ਫਿਰ ਉਸ ਤੋਂ ਬਾਅਦ ਮੈਂ ਜਿਹੜਾ ਰੌਕੀ ਮੈਂਟਲ ਦਾ ਕਰੈਕਟਰ, ਜਿਹੜਾ ਰਿਪੋਰਟਰ ਦਾ ਕਰੈਕਟਰ ਮੇਰੇ ਕੋਲ ਆਇਆ।
ਹੂੰ ਹੂੰ ਅੱਛਾ, ਇੱਕ ਚੀਜ਼, ਜਿਵੇਂ ਤੁਸੀਂ ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ, ਯੂਨੀਵਰਸਿਟੀ ਦਾ ਕੀ ਰੋਲ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਕਹਿ ਲਓ ਕਿ ਤੁਹਾਡੀ ਕਲਾਕਾਰੀ ਦੇ ਸਫ਼ਰ ਦੇ ਵਿੱਚ?
ਯੂਨੀਵਰਸਿਟੀ ਦੀ ਦੇਣ ਬਹੁਤ ਵੱਡੀ ਆ, ਮਤਲਬ ਤੁਸੀਂ ਦੇਖ ਰਹੇ ਹੋ ਮੈਨੂੰ ਸੋਚਣਾ ਪੈ ਰਿਹਾ ਨਾ, ਕਿਉਂਕਿ ਯੂਨੀਵਰਸਿਟੀ ਨੇ ਮੈਨੂੰ ਜੋ ਕੁਛ ਦਿੱਤਾ ਜਾਂ ਜੋ ਅੱਜ ਮੈਂ ਹੈਗੀ ਹਾਂ, ਮੈਂ ਇੱਥੇ ਬੈਠੀ ਹਾਂ, ਉਹ ਯੂਨੀਵਰਸਿਟੀ ਦੀ ਬਦੌਲਤ ਹੀ ਆ। ਸੋ ਇਸ ਕਰਕੇ ਯੂਨੀਵਰਸਿਟੀ ਨੂੰ ਮੈਂ ਆਪਣਾ ਦੂਸਰਾ ਘਰ ਕਹਿੰਦੀ ਹੁੰਦੀ ਹਾਂ, ਕਿਉਂਕਿ ਇੱਕ ਜਿਹੜਾ ਘਰ ਮੈਂ ਜਿੱਥੇ ਮੈਂ ਆਪਦਾ ਬਚਪਨ ਬਿਤਾਇਆ ਹੈ ਨਾ, ਅਤੇ ਉਸ ਤੋਂ ਬਾਅਦ ਜਿਹੜੀ ਜਵਾਨੀ ਸੀ ਮੇਰੀ, ਅਤੇ ਜਦੋਂ ਮੈਨੂੰ ਆਪਣਾ ਪਛਾਣਨਾ ਸ਼ੁਰੂ ਕੀਤਾ, ਜਦੋਂ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਮੈਂ ਐਕਟਿੰਗ ਕਰ ਸਕਦੀ ਹਾਂ ਨਾ, ਉਸ ਟਾਈਮ 'ਤੇ ਮੈਂ ਯੂਨੀਵਰਸਿਟੀ ਆਈ।
ਅੱਛਾ।
ਐਕਚੁਅਲੀ ਮੈਨੂੰ ਯੂਨੀਵਰਸਿਟੀ ਆ ਕੇ ਪਤਾ ਲੱਗਿਆ ਕਿ ਮੈਂ ਐਕਟਿੰਗ ਕਰ ਸਕਦੀ ਹਾਂ, ਕਿਉਂਕਿ ਜਦੋਂ ਮੈਂ ਥੀਏਟਰ ਦੇ ਆਡੀਸ਼ਨ ਦਿੱਤੇ ਯੂਥ ਫੈਸਟੀਵਲਸ ਦੇ ਵਿੱਚ, ਅਤੇ ਉੱਥੇ ਮੇਰੀ ਸਿਲੈਕਸ਼ਨ ਹੋਈ, ਅਤੇ ਉਸ ਤੋਂ ਬਾਅਦ ਥੋੜ੍ਹਾ ਕੋਨਫੀਡੈਂਸ ਹੋਣਾ ਸ਼ੁਰੂ ਹੋ ਗਿਆ। ਉਹ ਕੋਨਫੀਡੈਂਸ ਬਸ ਇੱਦਾਂ ਬਣਦਾ ਗਿਆ ਕਿ ਮੈਨੂੰ ਯੂਨੀਵਰਸਿਟੀ ਦੇ ਵਿੱਚ ਇੱਦਾਂ ਦੇ ਲਿੰਕ ਤੁਹਾਨੂੰ ਮਿਲੇ ਜਿਹੜੇ ਤੁਹਾਨੂੰ ਇਸ ਇੰਡਸਟਰੀ ਵਿੱਚ, Punjabi ਇੰਡਸਟਰੀ ਵਿੱਚ ਆਉਣ ਲਈ ਤੁਹਾਨੂੰ ਰਾਹ, ਤੁਹਾਡਾ ਰਾਹ ਸੁਖਾਲਾ ਕਰਤਾ ਜਿਨ੍ਹਾਂ ਨੇ।
ਹੂੰ।
ਸੋ ਇਸ ਕਰਕੇ ਬਹੁਤ ਸਾਰੇ ਦੋਸਤਾਂ ਦਾ ਹੱਥ ਹੈ।
ਉਹ ਕੌਣ ਨੇ ਜਿਹੜੇ ਤੁਹਾਨੂੰ, ਜਿਨ੍ਹਾਂ ਨੇ ਰਾਹ ਸੁਖਾਲਾ ਕੀਤਾ ਐਕਚੁਅਲੀ?
ਹਾਂ,
ਕਿਉਂਕਿ ਮੈਂ ਬਥੇਰਿਆਂ ਦਾ ਸੁਣਿਆ ਆਪਾਂ ਕਿ ਲੋਕ ਕਹਿ ਦਿੰਦੇ ਨੇ ਕਿ ਯਾਰ ਇਹਨਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਨਾ ਅੜਚਣ ਕ੍ਰੀਏਟ ਕੀਤੀ, ਲੇਕਿਨ ਜਿਨ੍ਹਾਂ ਨੇ ਰਾਹ ਸੁਖਾਲਾ ਕੀਤਾ ਹੁੰਦਾ ਉਹਨਾਂ ਦਾ ਪੁੱਛਣਾ ਜ਼ਰੂਰੀ ਹੁੰਦਾ ਹੈ।
ਬਿਲਕੁਲ। ਹਾਂ, ਸੁਖਾਲੇ ਮੈਨੂੰ ਬਹੁਤ ਇਸ ਗੱਲੋਂ ਮੈਂ ਮਤਲਬ ਦੋਸਤਾਂ ਵਾਲੇ ਪੱਖ ਤੋਂ ਮੈਂ ਆਪਦੇ ਆਪ ਨੂੰ ਬਹੁਤ ਗਿਫਟਡ ਮੰਨਦੀ ਹੁੰਦੀ ਹਾਂ ਕਿ ਮੈਨੂੰ ਬਹੁਤ ਜਿੰਨੇ ਦੋਸਤ ਮਿਲੇ ਆ ਬਹੁਤ ਹੀ ਪਿਆਰ ਕਰਨ ਵਾਲੇ ਔਰ ਜਿਹੜੇ ਹੁਣ ਤੱਕ ਵੀ ਨਾਲ ਜੁੜੇ ਹੋਏ ਆ, ਅਤੇ ਉਹ ਦੋਸਤ ਮਿਲੇ ਮੈਨੂੰ।
ਹੂੰ। ਹੂੰ।
ਸੋ ਜੇ ਮੈਂ ਇਸ ਆਪਣੇ ਪ੍ਰੋਫੈਸ਼ਨ ਦੀ ਗੱਲ ਕਰਾਂ, ਐਕਟਿੰਗ ਪ੍ਰੋਫੈਸ਼ਨ ਦੀ, ਤਾਂ ਇੱਧਰ ਮੈਨੂੰ ਲੈ ਕੇ ਆਉਣ ਵਾਲੇ ਸਭ ਤੋਂ ਪਹਿਲਾਂ ਮੈਂ ਨਾਮ ਲਵਾਂਗੀ ਬਲਵਿੰਦਰ ਬੁਲਟ ਜੀ ਦਾ।
ਹੂੰ।
ਉਹਨਾਂ ਨੂੰ ਮੈਂ ਆਪਣਾ ਉਸਤਾਦ ਵੀ ਮੰਨਦੀ ਹਾਂ, ਅਤੇ ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ, ਜਿੱਦਾਂ ਅਸੀਂ ਗੱਲਾਂ ਕਰ ਰਹੇ ਹਾਂ ਬੈਠੇ, ਇੱਦਾਂ ਗੱਲਾਂ ਕਰਦੇ ਹੋਏ ਯੂਨੀ ਐਕਚੁਅਲੀ ਕਾਲਜ ਵਿੱਚ ਉਹ ਮੈਨੂੰ ਮਿਲੇ ਸੀ। ਕਾਲਜ ਵਿੱਚ ਸਾਡੇ ਜਰਨਲਿਜ਼ਮ ਦੇ ਲੈਕਚਰਰ ਬਣ ਕੇ ਆਏ ਸੀ ਉਹ।
ਅੱਛਾ।
ਸੋ ਉਹ ਲੈਕਚਰਰ, ਉਹਨਾਂ ਦੇ ਨਾਲ ਜਦੋਂ ਯੂਨੀਵਰਸਿਟੀ ਸੌਰੀ ਕਾਲਜ ਟਾਈਮ ਜਦੋਂ ਉਹਨਾਂ ਦੇ ਨਾਲ ਗੱਲਬਾਤ ਹੋਈ ਜਰਨਲਿਜ਼ਮ ਬਾਰੇ, ਤਾਂ ਇੱਦਾਂ ਗੱਲਾਂ ਕਰਦੇ ਕਰਦੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਕਦੇ ਐਕਟਿੰਗ 'ਚ ਟਰਾਈ ਕੀਤਾ? ਮੈਂ ਕਿਹਾ ਸਰ ਮੈਂ ਨਹੀਂ ਕੀਤਾ।
ਹੂੰ।
ਤਾਂ ਉਹ ਕਹਿੰਦੇ ਕਿ ਤੈਨੂੰ ਕਰਨਾ ਚਾਹੀਦਾ ਕਿਉਂਕਿ ਤੇਰੇ ਐਕਸਪ੍ਰੈਸ਼ਨ ਹੈਗੇ ਨੇ ਫੇਸ 'ਤੇ, ਅਤੇ ਤੈਨੂੰ ਕਰਨਾ ਚਾਹੀਦਾ ਟਰਾਈ। ਸੋ ਮੈਂ ਉਦੋਂ ਮਤਲਬ ਸੋਚਿਆ ਕਿ ਚਲੋ ਟਰਾਈ ਕਰਕੇ ਦੇਖ ਲੈਂਦੀ ਹਾਂ। ਬਟ ਮੈਂ ਮਿਊਜ਼ਿਕ ਆਈਟਮ ਯੂਥ ਫੈਸਟੀਵਲਸ 'ਚ ਮਿਊਜ਼ਿਕ ਆਈਟਮ 'ਚ ਪਾਰਟੀਸਪੇਟ ਕਰਦੀ ਹੁੰਦੀ ਸੀ, ਅਤੇ ਉਸ ਟਾਈਮ ਉਹਨਾਂ ਨੇ ਮੈਨੂੰ ਜਦੋਂ ਜਦੋਂ ਮੈਨੂੰ ਸਕਿੱਟ ਲਈ ਕਿਹਾ ਕਿ ਤੂੰ ਸਕਿੱਟ ਦੇ ਵਿੱਚ ਇੱਕ ਕੈਰੈਕਟਰ ਕਰਨਾ, ਉਹ ਬਹੁਤ ਕਾਮੇਡੀ ਕੈਰੈਕਟਰ ਸੀਗਾ, ਅਤੇ ਉਹ ਕਰਨਾ, ਤਾਂ ਉਹ ਪਹਿਲੀ ਵਾਰ ਮੇਰਾ ਟਰਾਈ ਸੀ ਔਰ ਪਹਿਲੀ ਵਾਰ ਸਟੇਜ 'ਤੇ ਜਾ ਕੇ ਪਰਫੋਰਮ ਕਰਨਾ ਸੀ।
ਹੂੰ।
ਉਹ ਮੇਰੇ ਲਈ ਥੋੜ੍ਹਾ ਔਖਾ ਵੀ ਸੀ ਕਿਉਂਕਿ ਕੌਨਫੀਡੈਂਸ ਦੀ ਮੇਰੇ ਅੰਦਰ ਬਹੁਤ ਕਮੀ ਸੀ, ਬਹੁਤ ਜ਼ਿਆਦਾ।
ਅੱਛਾ।
ਮੈਂ ਗਰੁੱਪ 'ਚ ਹੀ ਪਰਫੋਰਮ ਕਰ ਸਕਦੀ, ਮੈਂ ਇਕੱਲੀ ਪਰਫੋਰਮ ਕਰਨ ਨੂੰ ਜੇ ਮੈਨੂੰ ਕੋਈ ਕਹੂਗਾ ਤਾਂ ਮੈਂ ਹਾਲੇ ਵੀ ਮਤਲਬ ਸਟੇਜ 'ਤੇ ਚੜ੍ਹਨ 'ਤੇ ਹਾਲੇ ਵੀ ਮੇਰੀਆਂ ਲੱਤਾਂ ਕੰਬਦੀਆਂ ਨੇ।
ਅੱਛਾ।
ਸੋ ਉਹ ਕੌਨਫੀਡੈਂਸ ਜਿਹੜਾ ਉਸ ਟਾਈਮ 'ਤੇ ਮੈਨੂੰ ਥੀਏਟਰ ਨੇ ਦਿੱਤਾ। ਅਤੇ ਜਦੋਂ ਬਲਵਿੰਦਰ ਬੁਲਟ ਸਰ ਨੇ ਮੈਨੂੰ ਦੱਸਿਆ ਕਿ ਯੂਨੀਵਰਸਿਟੀ ਵਿੱਚ ਤੂੰ ਜਾ, ਉੱਥੇ ਮੈਂ ਆਪਣਾ ਪੂਰਾ ਗਰੁੱਪ ਬਣਾਇਆ ਹੋਇਆ ਔਰ ਉੱਥੇ ਤੈਨੂੰ ਟਰਾਈ ਕਰਨਾ ਚਾਹੀਦਾ, ਉੱਥੇ ਤੇਰੇ ਲਈ ਵੱਡਾ ਪਲੈਟਫਾਰਮ ਹੋਊਗਾ, ਵੱਡੀ ਸਟੇਜ ਹੋਊਗੀ।
ਹੂੰ।
ਅਤੇ ਉਸ ਟਾਈਮ ਮੈਂ ਉਹਨਾਂ ਦੇ ਉਸ ਉਹਨਾਂ ਨੇ ਜਿਹੜੀ ਮੇਰੇ ਅੰਦਰ ਚਿਣਗ ਜਗਾਤੀ ਸੀ, ਤਾਂ ਮੇਰੇ ਅੰਦਰ ਸੀਗਾ ਕਿ ਮੈਂ ਜ਼ਰੂਰ ਜਾਣਾ ਉੱਥੇ ਔਰ ਜ਼ਰੂਰ ਉੱਥੇ ਇੱਕ ਵਾਰ ਤਾਂ ਚਾਹੇ ਸਟੱਡੀ ਕਰਨ ਜਾਵਾਂ, ਚਾਹੇ ਉੱਥੇ ਪਰਫੋਰਮ ਕਰਾਂ, ਉਹ ਵੱਖਰੀ ਚੀਜ਼ ਆ, ਬਟ ਮੈਂ ਉੱਥੇ ਦੀ ਲਾਈਫ ਨੂੰ ਮਾਣਨਾ ਚਾਹੁੰਦੀ ਹਾਂ। ਸੋ ਮੈਂ ਯੂਨੀਵਰਸਿਟੀ ਦੇ ਲਈ ਜਦੋਂ ਮੈਂ ਆਪਣੇ ਟਰਾਈ ਕੀਤਾ। ਮੈਂ ਇਕਨੋਮਿਕਸ ਵਿੱਚ ਮੈਂ ਜ਼ਰੂਰ ਫਾਰਮ ਫਿਲ ਕੀਤਾ ਸੀ ਔਰ ਜਰਨਲਿਜ਼ਮ 'ਚ ਫਿਲ ਕਰਤਾ। ਥੀਏਟਰ ਲਈ ਘਰਦੇ ਨਹੀਂ ਮੰਨੇ, ਕਿਉਂਕਿ ਉਹਨਾਂ ਦੇ ਅਕੋਰਡਿੰਗ ਕਿ ਥੀਏਟਰ ਸੇਫ ਨਹੀਂ ਹੈ।
ਹੂੰ
ਸੋ ਮੇਰੀ ਕਰੀਅਰ ਨੂੰ ਲੈ ਕੇ ਵੀ ਸੇਫ ਨਹੀਂ ਸੀ ਸਮਝਦੇ ਉਹ ਇਸ ਚੀਜ਼ ਨੂੰ, ਅਤੇ ਇਸ ਲਈ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਥੀਏਟਰ ਨਹੀਂ ਕਰਨਾ, ਤੂੰ ਥੀਏਟਰ ਉੱਥੇ ਜਾ ਕੇ ਕਰ ਲਈ, ਪਰਫੋਰਮ ਕਰ, ਉੱਥੇ ਜਾ ਕੇ ਪਰਫੋਰਮੈਂਸ ਕਰਨੀ ਹੈ ਜਾਂ ਕੁਛ ਪਾਰਟੀਸਪੇਟ ਕਰਨਾ ਕਰ ਲਈ, ਬਟ ਤੇਰਾ ਫੀਲਡ ਇੱਦਾਂ ਦਾ ਹੋਣਾ ਚਾਹੀਦਾ ਜਿਹਦੇ ਵਿੱਚ ਤੂੰ ਸੇਫ ਹੋਵੇਂ, ਕੱਲ੍ਹ ਨੂੰ ਤੇਰਾ ਪ੍ਰੋਫੈਸ਼ਨ ਸੇਫ ਹੋਵੇ।
ਹੂੰ ਹੂੰ
ਸੋ ਮੈਂ ਫਿਰ ਜਰਨਲਿਜ਼ਮ ਨੂੰ ਚੁਣਿਆ ਅਤੇ ਉੱਥੇ ਯੂਨੀਵਰਸਿਟੀ ਦੇ ਵਿੱਚ ਜਰਨਲਿਜ਼ਮ ਡਿਪਾਰਟਮੈਂਟ ਅਤੇ ਥੀਏਟਰ ਡਿਪਾਰਟਮੈਂਟ ਦੋਨੇ ਹੈ ਵੀ ਇੱਕੋ ਕੋਰੀਡੋਰ ਦੇ ਵਿੱਚ ਨੇ।
ਹੂੰ ਹਾਂ ਸਾ ਹਾਂ
ਸੋ ਉਹਨਾਂ ਦੇ ਨਾਲ ਨੇੜਤਾ ਬਣੀ ਰਹਿੰਦੀ ਸੀ ਅਤੇ ਮੈਂ ਇੰਟਰਸਟ ਮੇਰਾ ਉੱਧਰ ਹੀ ਹੁੰਦਾ ਸੀ। ਜਦੋਂ ਵੀ ਮੈਂ ਕੋਰੀਡੋਰ 'ਚੋਂ ਲੰਘਣਾ ਤਾਂ ਮੇਰਾ ਧਿਆਨ ਥੀਏਟਰ ਵਾਲੇ ਪਾਸੇ ਹੁੰਦਾ ਸੀ ਕਿ ਉਹ ਸਟੂਡੈਂਟ ਕੀ ਕਰ ਰਹੇ ਨੇ, ਉਹਨਾਂ ਦੇ ਸਟੂਡੈਂਟ ਕਿਵੇਂ ਪਰਫੋਰਮ ਕਰਦੇ ਨੇ, ਕਿਵੇਂ ਪ੍ਰੈਕਟਿਸ ਕਰਦੇ ਨੇ, ਸਾਰਾ ਦਿਮਾਗ ਉੱਧਰ ਹੁੰਦਾ ਸੀ।
ਹੂੰ ਹੂੰ
ਯੂਨੀਵਰਸਿਟੀ ਆ ਕੇ ਮੈਨੂੰ ਸੁੱਖੀ ਪਾਤੜਾਂ ਸਰ ਮਿਲੇ, ਉਹਨਾਂ ਨੇ ਬਹੁਤ ਸਿਖਾਇਆ, ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ।
ਹੂੰ
ਫਿਰ ਮਤਲਬ ਜਿੰਨੇ ਮੇਰੇ ਉਸਤਾਦ ਰਹੇ, ਕੀਰਤੀ ਕਿਰਪਾਲ ਜੀ, ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ। ਅਤੇ ਉਸ ਤੋਂ ਬਾਅਦ ਜੇ ਮੈਂ ਦੋਸਤਾਂ ਦੀ ਗੱਲ ਕਰਾਂ, ਇਹ ਤਾਂ ਚਲੋ ਮੇਰੇ ਉਸਤਾਦ ਨੇ, ਜੇ ਮੈਂ ਦੋਸਤਾਂ ਦੀ ਗੱਲ ਕਰਾਂ ਤਾਂ ਦੋਸਤੀ ਦੇ ਵਿੱਚ ਮੈਨੂੰ ਬਹੁਤ ਸਾਥ ਦਿੱਤਾ ਜਗਦੀਪ ਵੜਿੰਗ, ਜਿਹੜੇ ਕਿ Punjabi ਫਿਲਮਾਂ ਦੇ ਰਾਈਟਰ ਵੀ ਨੇ, ਔਰ ਉਹਨਾਂ ਦੀ ਬਦੌਲਤ ਮੈਨੂੰ ਜਿਹੜੇ ਮੁੰਡਾ ਹੀ ਚਾਹੀਦਾ film, ਜਿਹੜੀ ਮੇਰੀ ਫੁੱਲ ਫਲੈਜ film ਜਿਹੜੀ ਮੈਂ ਕੀਤੀ ਸੀ ਪਹਿਲੀ ਵਾਰ, ਉਹ ਮਿਲੀ।
ਹੂੰ ਜੀ
ਰੈਬੀ ਟਿਵਾਣਾ ਬਹੁਤ ਅੱਛੇ ਦੋਸਤ, ਸੁਖਚੈਨ, ਸੁਖਚੈਨ ਨੇ ਐਕਚੁਅਲੀ ਮੇਰੀ ਕਾਸਟਿੰਗ ਕੀਤੀ ਸੀ yaarjigrikasutidegree ਦੇ ਲਈ।
ਹੂੰ ਅੱਛਾ।
ਸੋ ਮੈਂ ਇਹਨਾਂ ਸਾਰੇ ਦੋਸਤਾਂ ਦਾ ਜ਼ਰੂਰ ਨਾਮ ਲਵਾਂਗੀ। ਅੰਮ੍ਰਿਤ ਅੰਬੀ, ਜਿਨ੍ਹਾਂ ਨੂੰ ਤੁਸੀਂ ਅੱਜ ਫਿਲਮਾਂ ਦੇ ਵਿੱਚ ਦੇਖ ਰਹੇ ਹੋ, ਅਸੀਂ ਸਾਰਿਆਂ ਨੇ ਇਕੱਠਿਆਂ ਨੇ ਸਫ਼ਰ ਸ਼ੁਰੂ ਕੀਤਾ ਸੀ ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮੈਂ ਅੰਬੀ ਨੂੰ ਵੀ ਕਹਿੰਦੀ ਹੁੰਦੀ ਹਾਂ ਕਿ ਜਿਹੜੀ ਆਪਾਂ ਸਫ਼ਰ ਸ਼ੁਰੂ ਕੀਤਾ ਸੀ, ਜਿਹੜੇ ਅਸੀਂ ਸੁਪਨੇ ਦੇਖੇ ਸੀ ਕਿ ਜਦੋਂ ਸਟੇਜ 'ਤੇ ਪਰਫੋਰਮ ਕਰਦੇ ਹੁੰਦੇ ਸੀ ਕਿ ਇੱਥੋਂ ਹੀ ਕਲਾਕਾਰ ਨਿਕਲੇ ਨੇ।
ਹੂੰ ਹੂੰ ਅੱਛਾ, ਜਦੋਂ ਤੁਸੀਂ ਸਟੇਜ ਤੇ ਪਰਫੋਰਮ ਕਰਦੇ ਸੀਗੇ, ਉਸ ਵੇਲੇ ਜਿਹੜੀ ਚੀਜ਼ਾਂ ਡਿਸਕਸ ਕਰਦੇ ਹੁੰਦੇ ਸੀਗੇ ਕਿ ਯਾਰ ਅਸੀਂ ਇੱਦਾਂ ਕਰ ਦਾਂਗੇ, ਅਸੀਂ ਉੱਦਾਂ ਕਰ ਦਾਂਗੇ ਨਾ, ਸੁਪਨੇ ਵੱਡੇ ਹੁੰਦੇ ਨੇ।
ਹਾਂ ਹਾਂ ਐਕਚੁਅਲੀ ਜਿਹੜੀ ਯੂਨੀਵਰਸਿਟੀ ਦੀ ਸਟੇਜ ਆ ਨਾ, ਤੁਹਾਨੂੰ ਬਹੁਤ ਸੁਪਨੇ ਦਿਖਾ ਦਿੰਦੀ ਆ।
ਹੂੰ
ਅਸੀਂ ਅੱਜ ਵੀ ਜਦੋਂ ਕਈ ਵਾਰ ਯੂਥ ਫੈਸਟੀਵਲ, ਜਦੋਂ ਯੂਥ ਫੈਸਟੀਵਲ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਕਿ ਅਸੀਂ ਜਾਈਏ, ਅਸੀਂ ਦੇਖੀਏ ਕਿ ਹੁਣ ਕੀ ਚੱਲ ਰਿਹਾ, ਕਿਉਂਕਿ ਟਾਈਮ ਦੇ ਨਾਲ ਅਪਡੇਟ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਅਤੇ ਅਸੀਂ ਦੇਖਦੇ ਹੁੰਦੇ ਹਾਂ ਕਿ ਹੁਣ ਕੀ ਚੱਲ ਰਿਹਾ ਥੀਏਟਰ ਦੇ ਵਿੱਚ ਜਾਂ ਕਿਹੜੇ ਪਲੇਜ਼ ਕਿੱਦਾਂ ਦੇ ਪਲੇ ਕਰਵਾਏ ਜਾ ਰਹੇ ਨੇ। ਅਤੇ ਉਸ ਟਾਈਮ ਅਸੀਂ ਬੈਠੇ ਸੋਚਦੇ ਹੁੰਦੇ ਹਾਂ ਕਿ ਇਹਨਾਂ 'ਚੋਂ ਪਤਾ ਨਹੀਂ ਕਿੰਨੇ ਕੁ ਜਾਣਿਆਂ ਨੇ ਆਪਣੇ ਸੁਪਨੇ ਸਜਾ ਲਏ ਹੋਣਗੇ ਕਿ ਅਸੀਂ ਵੱਡੇ ਐਕਟਰ ਬਣਨਾ, ਅਤੇ ਉਹਨਾਂ ਵਿੱਚੋਂ ਜੇ ਵੀਹ ਵੀਹ ਬੰਦਿਆਂ ਨੇ ਪਾਰਟੀਸਪੇਟ ਕੀਤਾ ਤਾਂ ਉਹਦੇ ਵਿੱਚੋਂ ਦਸ ਹੋਣਗੇ ਜਿਹੜੇ ਇੰਡਸਟਰੀ 'ਚ ਕੰਮ ਕਰਨਗੇ, ਔਰ ਦਸ ਨੂੰ ਆ ਇਹ ਸੁਪਨਾ ਛੱਡ ਕੇ ਕੁਛ ਹੋਰ ਅਪਣਾਉਣਾ ਪੈਣਾ, ਹੈ ਨਾ, ਕਿਉਂਕਿ ਸਟਰਗਲ ਦੇਖੋ ਹਰ ਫੀਲਡ ਦੇ ਵਿੱਚ ਹੈ ਔਰ ਹਰ ਬੰਦੇ ਦੀ ਲਾਈਫ 'ਚ ਸਟਰਗਲ ਆ।
ਹੂੰ ਹੂੰ ਬਿਲਕੁਲ।
ਸੋ ਇਹ ਨਹੀਂ ਹੈਗਾ ਕਿ ਸ ਅਸੀਂ ਈਜ਼ੀਲੀ ਸਾਰਾ ਕੁਛ ਕਰ ਲਿਆ, ਸਟਰਗਲ ਸਾਡੇ ਵੀ ਰਹੀ ਆ, ਹੁਣ ਵੀ ਕਰ ਰਹੇ ਹਾਂ, ਸਟਰਗਲ ਤਾਂ ਸਾਰੀ ਜ਼ਿੰਦਗੀ ਚੱਲਦੀ ਰਹਿਣੀ ਆ।
ਹੂੰ
ਸੋ ਇਸ ਕਰਕੇ ਅਸੀਂ ਇਹੀ ਡਿਸਕਸ ਕਰਦੇ ਹੁੰਦੇ ਹਾਂ ਕਿ ਕਿ ਕਦੇ ਇੱਥੇ ਪਰਫੋਰਮ ਕਰਦੇ ਹੁੰਦੇ ਸੀ, ਅੱਜ ਉੱਥੇ ਪਰਫੋਰਮ ਕਰਨ ਵਾਲੇ ਸਾਨੂੰ ਵੇਖ ਕੇ ਇੰਸਪਾਇਰ ਹੁੰਦੇ ਨੇ ਕਿ ਜੇ ਇਹ ਪਰ ਇੱਥੇ ਪਰਫੋਰਮ ਕਰਕੇ ਅੱਜ ਫਿਲਮਾਂ ਦੇ ਵਿੱਚ ਆ ਰਹੇ ਨੇ ਤਾਂ ਅਸੀਂ ਵੀ ਆ ਸਕਦੇ ਹਾਂ।
ਹੂੰ ਲੇਕਿਨ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ, ਜੇ ਤੁਹਾਡੇ ਵਾਲਾ ਜਿਹੜਾ ਗਰੁੱਪ ਸੀਗਾ ਜਾਂ ਉਹ ਈਅਰ ਸੀ ਨਾ, ਮੈਨੂੰ ਲੱਗਦਾ ਬਹੁਤ ਅੱਛਾ ਸੀਗਾ।
ਗਰੁੱਪ ਸੀ, ਹਾਂ ਹਾਂਜੀ
ਉਹਨੇ ਹੋਰ ਬਥੇਰੇ ਬੱਚਿਆਂ ਦੇ ਵਾਸਤੇ ਇੱਕ ਬੂਰ ਪਾਤਾ ਕਿ ਹੁਣ ਪਟਿਆਲਾ ਯੂਨੀਵਰਸਿਟੀ ਜਾਵਾਂਗੇ, ਉੱਥੋਂ ਪੜ੍ਹਾਂਗੇ, ਉੱਥੋਂ ਅਸੀਂ ਅੱਗੇ ਜਾ ਸਕਦੇ, ਉੱਥੋਂ ਵੇਜ਼ ਖੁੱਲ੍ਹ ਜਾਂਦੇ ਨੇ।
ਬਿਲਕੁਲ, ਹਾਂ ਹਾਂ ਐਕਚੁਅਲੀ ਯੂਨੀਵਰਸਿਟੀ ਜਿਸ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਯੂਨੀਵਰਸਿਟੀ ਆਈ ਸੀ ਅਤੇ ਉਸੇ ਟਾਈਮ ਹੀ ਅੰਮ੍ਰਿਤ ਅੰਬੀ ਆਇਆ ਸੀ, ਉਸੇ ਟਾਈਮ ਹੀ
ਹੂੰ
ਰੋਹਿਤ ਬਾਂਸਲ ਜੀ ਮੇਰੇ ਸੀਨੀਅਰ ਸੀਗੇ, ਉਹ ਅੱਜ ਪੱਤਰਕਾਰੀ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ, ਹੈ ਨਾ।
ਹੂੰ
ਤਾਂ ਮਤਲਬ ਅਸੀਂ ਸਾਰੇ, ਰਿਆਨ ਖਾਨ, ਉਹਨਾਂ ਨੇ film ਲਿਖੀ ਭਿੰਦੀ ਤੋਲਾਵਾਲ, ਉਹ ਫਿਲਮਾਂ ਲਿਖ ਰਹੇ ਨੇ।
ਹੂੰ
ਸੋ ਇਹ ਸਾਰਾ ਗਰੁੱਪ ਸੀ ਜਿਹੜਾ ਸਾਡਾ, ਇਹਨੇ ਇਹਨਾਂ ਨੇ ਬਹੁਤ ਮਤਲਬ ਜਿੱਦਾਂ ਸਟਰਗਲ ਕੀਤਾ ਔਰ ਅੱਜ ਉਹ ਪਲੈਟਫਾਰਮ 'ਤੇ ਨੇ ਜਿੱਥੇ ਉਹ ਚਾਹੁੰਦੇ ਸੀ ਹੋਣਾ।
ਹੂੰ
ਹੋਰ ਅੱਗੇ ਓਬਵੀਅਸ ਗੱਲ ਹੈ ਕਿ ਸਾਡਾ ਅਸੀਂ ਇੱਥੇ ਹੀ ਬੱਸ ਨਹੀਂ ਕਰਦੇ ਹੁੰਦੇ ਵੀ ਆਪਾਂ ਅੱਗੇ ਸੋਚਦੇ ਹਾਂ, ਅੱਗੇ ਦਾ ਵੀ ਜਾਣਾ ਹੁੰਦਾ ਨਾ।
ਹਾਂ
ਪਰ ਮਤਲਬ ਅਸੀਂ ਜੋ ਸੁਪਨੇ ਸਜਾਏ ਸੀ, ਜੋ ਸੁਪਨੇ ਅਸੀਂ ਦੇਖੇ ਸੀ ਅਸੀਂ ਕਰਨਾ ਜਾਂ ਇਹਨਾਂ ਡਾਇਰੈਕਟਰਸ ਦੇ ਨਾਲ ਕੰਮ ਕਰਨਾ ਜਾਂ ਕੁਛ, ਉਹਨਾਂ ਨੂੰ ਅੱਜ ਲਾਈਵ ਦੇਖ ਕੇ, ਅੱਜ ਉਹਨਾਂ ਦੇ ਨਾਲ ਕੰਮ ਕਰਕੇ ਬਹੁਤ ਮਾਣ ਮਹਿਸੂਸ ਹੁੰਦਾ, ਲੱਗਦਾ ਕਿ ਹਾਂ ਅਸੀਂ ਛੋਟੀ ਜਗ੍ਹਾ ਤੋਂ ਉੱਠ ਕੇ ਜੇ ਅੱਜ ਇੱਥੇ ਬੈਠੇ ਹਾਂ, ਅਸੀਂ ਚਾਰ ਵੱਡੇ ਆਰਟਿਸਟਾਂ ਵਿੱਚ ਬਹਿੰਦੇ ਹਾਂ ਜਦੋਂ, ਉਦੋਂ ਫੀਲ ਹੁੰਦਾ ਕਿ ਯਾਰ।
ਹੂੰ ਅੱਛਾ, ਚਾਰ ਵੱਡੇ ਆਰਟਿਸਟ ਜਿਹੜੇ ਨੇ ਉਹਨਾਂ ਦੀ ਗੱਲ ਜ਼ਰੂਰ ਕਰ ਲਈਏ। ਉਹ ਚਾਰ ਵੱਡੇ ਆਰਟਿਸਟ ਜਿਹੜੇ ਨੇ ਕੌਣ ਕੌਣ ਲੱਗਦੇ ਨੇ ਤੁਹਾਨੂੰ Punjabi film ਇੰਡਸਟਰੀ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਦੇਖੋ ਨੀਰੂ ਬਾਜਵਾ ਮੈਮ।
ਹਾਂ।
ਨੀਰੂ ਬਾਜਵਾ ਮੈਮ ਬਹੁਤ ਛੋਟੇ ਜਿਹੇ ਹੁੰਦਿਆਂ ਨੇ, ਮਤਲਬ ਚਲੋ ਖੈਰ ਉਹਨਾਂ ਦੀ ਏਜ ਦੀ ਗੱਲ ਨਹੀਂ ਕਰਾਂਗੇ ਆਪਾਂ ਇੱਥੇ, ਪਰ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਉਹਨਾਂ ਨੂੰ ਅਸੀਂ ਦੇਖਦੇ ਹੁੰਦੇ ਸੀ, ਉਹਨਾਂ ਨੂੰ ਜਦੋਂ ਸਕਰੀਨ 'ਤੇ ਦੇਖਣਾ ਅਤੇ ਹਰ ਜਦੋਂ ਇੱਕ ਕੁੜੀ ਦੂਸਰੀ ਕੁੜੀ ਨੂੰ ਸਕਰੀਨ 'ਤੇ ਦੇਖਦੀ ਹੈ ਤਾਂ ਸੋਚਦੀ ਹੈ ਕਿ ਕਾਸ਼ ਇੱਥੇ ਇਸਦੀ ਜਗ੍ਹਾ 'ਤੇ ਮੈਂ ਹੁੰਦੀ, ਹੈ ਨਾ।
ਹੂੰ ਹਾਂ, ਬਿਲਕੁਲ।
ਅਤੇ ਉਹਨਾਂ ਦੇ ਨਾਲ ਕੰਮ ਕਰਨਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਐਕਸਪੀਰੀਅੰਸ ਨੂੰ ਜਾਣਨਾ ਕਿ ਉਹ ਕਿ ਕਿੰਨੀ ਮਿਹਨਤ ਕਰਕੇ ਆਏ ਨੇ। ਉਹਨਾਂ ਨਾਲ ਮੈਂ I think ਦੋ ਦੋ ਮੂਵੀਜ਼ ਹੀ ਕੀਤੀਆਂ ਨੇ ਹਾਲੇ, ਬਟ ਉਹਨਾਂ ਨਾਲ ਕੰਮ ਕਰਕੇ ਇੰਨਾ ਕੁ ਜ਼ਿਆਦਾ ਮਜ਼ਾ ਆਇਆ ਨਾ, ਇੰਨਾ।
ਹੂੰ
ਤਿੰਨ ਮੂਵੀਜ਼ ਕਰ ਚੁੱਕੀ ਹਾਂ, ਸੌਰੀ, ਇੱਕ Movie ਹੁਣ ਆਉਣੀ ਹੈ ਸ਼ੁਕਰਾਨਾ, ਅਗਸਤ ਦੇ ਵਿੱਚ ਆਊਗੀ।
ਹੂੰ
ਅਤੇ ਉਹਨਾਂ ਦੇ ਨਾਲ ਕੰਮ ਕਰਕੇ ਵਾ ਹਮੇਸ਼ਾ ਹੀ ਬਹੁਤ ਖੁਸ਼ੀ ਹੁੰਦੀ ਔਰ ਇੰਨੇ ਡਾਊਨ ਟੂ ਅਰਥ ਨੇ, ਮਤਲਬ ਉਹਨਾਂ ਦੇ ਨਾਲ ਤੁਸੀਂ ਜਦੋਂ ਗੱਲਬਾਤ ਕਰੋਗੇ ਤੁਹਾਨੂੰ ਇਹ ਫੀਲ ਹੀ ਨਹੀਂ ਹੋਊਗਾ ਕਿ ਏਡੀ ਵੱਡੀ ਆਰਟਿਸਟ ਔਰ ਇਹਨਾਂ ਦੇ ਵਿੱਚ ਬਿਲਕੁਲ ਵੀ ਐਟੀਟਿਊਡ ਨਹੀਂ, ਬਿਲ ਬਹੁਤ ਹੰਬਲ ਲੇਡੀ ਹੈ ਨਾ।
ਹੂੰ
ਤੋ ਮੈਨੂੰ ਮੈਂ ਬਹੁਤ ਇੰਸਪਾਇਰ ਹੁੰਦੀ ਹਾਂ ਉਹਨਾਂ ਤੋਂ, ਮੇਰੀ ਮੈਂ ਰੋਲ ਮਾਡਲ ਕਹਿ ਸਕਦੇ ਹੋ ਤੁਸੀਂ ਉਹਨਾਂ ਨੂੰ ਮੇਰੇ, ਕਿਉਂਕਿ ਉਹਨਾਂ ਨੇ ਜਿੰਨੀ ਮਿਹਨਤ ਕਰਕੇ ਜਿੱਦਾਂ ਆਪਦੇ ਸਾਰੇ ਪਰਿਵਾਰ ਨੂੰ ਉਹਨਾਂ ਨੇ ਹੈ ਨਾ ਨਾਲ ਲਿਆ ਔਰ ਨਾਲ ਤੁਰੇ, ਅਤੇ ਮਤਲਬ ਉਹ ਕੁੜੀਆਂ ਦੇ ਲਈ ਬਹੁਤ ਵੱਡੀ ਇੰਸਪੀਰੇਸ਼ਨ ਨੇ ਐਕਟਿੰਗ ਦੀ।
ਅੱਛਾ, ਇੱਕ ਚੀਜ਼, ਜਿਸ ਵਕਤ ਨੀਰੂ ਬਾਜਵਾ ਮੈਡਮ ਨਾਲ ਪਹਿਲੀ ਵਾਰੀ ਮਿਲੇ, ਕੀ ਚੱਲ ਰਿਹਾ ਸੀ ਅੰਦਰ ਉਸ ਵੇਲੇ?
ਜੀ। ਹੂੰ ਜਿਹੜੀ ਹੁਣ ਫੀਲਿੰਗ ਤੁਹਾਨੂੰ ਮੈਂ ਦੱਸੀ ਆ, ਠੀਕ ਮੇਰੇ ਅੰਦਰ ਉਹ ਫੀਲਿੰਗ ਚੱਲ ਰਹੀ ਸੀ। ਮੇਰੇ ਅੰਦਰ ਚੱਲ ਰਿਹਾ ਸੀ ਕਿ ਮੈਂ ਪਾਪਾ ਮੰਮੀ ਨੂੰ ਦੱਸਾਂ ਜਲਦੀ, ਪਾਪਾ ਮੰਮੀ ਨੂੰ ਦੱਸਣਾ ਕਿ ਤੁਸੀਂ ਸਕਰੀਨ 'ਤੇ ਜਿਨ੍ਹਾਂ ਨੂੰ ਦੇਖਦੇ ਹੁੰਦੇ ਸੀ, ਤੁਸੀਂ ਕਹਿੰਦੇ ਹੁੰਦੇ ਸੀ ਇਹ ਦੇਖ ਲੈ, ਇਹ ਵੀ ਤਾਂ ਕਿਸੇ ਦੀਆਂ ਕੁੜੀਆਂ ਨੇ, ਇੰਨਾ ਵਧੀਆ ਕੰਮ ਕਰ ਰਹੀਆਂ ਨੇ ਨਾ, ਅਤੇ ਅੱਜ ਉਹਨਾਂ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ।
ਹੂੰ ਹਾਂ।
ਅਤੇ ਮੇਰੇ ਅੰਦਰ ਇਹ ਸੀ ਕਿ ਜਲਦੀ ਆਪਦੀ ਫੈਮਿਲੀ ਨੂੰ ਦੱਸਾਂ, ਜਲਦੀ ਆਪਣੇ ਹਸਬੈਂਡ ਨੂੰ ਦੱਸਣਾ ਮੈਂ ਕਿ ਮੈਂ ਇਹਨਾਂ ਨਾਲ ਕੰਮ ਕਰ ਰਹੀ ਹਾਂ।
ਹੂੰ
ਸੋ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਸੀ ਔਰ ਅੱਜ ਵੀ ਉਹਨਾਂ ਦੇ ਨਾਲ ਜਦੋਂ ਵੀ ਕੰਮ ਕਰਨ ਦਾ ਮੌਕਾ ਮਿਲਦਾ ਹਮੇਸ਼ਾ ਹੀ ਖੁਸ਼ੀ ਹੁੰਦੀ ਹੈ। ਸਤਿੰਦਰ ਸਰਤਾਜ ਸਰ, ਉਹਨਾਂ ਦੇ ਨਾਲ ਸ਼ਾਇਰ Movie ਦੇ ਵਿੱਚ ਕੰਮ ਕੀਤਾ ਕਰਨ ਦਾ ਮੌਕਾ ਮਿਲਿਆ ਔਰ ਉਹਨਾਂ ਦੇ ਉਹਨਾਂ ਦੇ ਐਕਚੁਅਲੀ ਉਹਨਾਂ ਦੀ ਇਹ ਹੁੰਦਾ ਨਾ ਕਿ ਸਾਨੂੰ ਕਿ ਬੰਦਾ ਯਾਰ ਕਿੰਨਾ ਸੋਹਣਾ ਲਿਖਦਾ, ਇੰਨਾ ਸੋਹਣਾ ਕਿਵੇਂ ਲਿਖ ਲੈਂਦਾ ਹੈ ਨਾ, ਇਹਦੇ ਕੀ ਥੋਟਸ ਹੋਣਗੇ, ਇਹਦਾ ਲਾਈਫ ਸਟਾਈਲ ਕੀ ਹੋਊਗਾ, ਉਹ ਸਾਰੀਆਂ ਚੀਜ਼ਾਂ ਜਾਣਨ ਦਾ ਮੌਕਾ ਮਿਲਿਆ।
ਹੂੰ ਹੂੰ
ਔਰ ਬਹੁਤ ਆਰਟਿਸਟ ਨੂੰ ਜਦੋਂ ਨਿੱਜੀ ਤੌਰ 'ਤੇ ਤੁਸੀਂ ਜਾਣਨ ਦਾ ਮੌਕਾ ਮਿਲਦਾ ਤੁਹਾਨੂੰ, ਤਾਂ ਉਦੋਂ ਹੋਰ ਵੀ ਖੁਸ਼ੀ ਹੁੰਦੀ ਹੈ ਕਿ ਯਾਰ ਇਹਨਾਂ ਦੇ ਨਾਲ ਅੱਜ ਅਸੀਂ ਬੈਠੇ ਹਾਂ, ਅੱਜ ਅਸੀਂ ਸਾਡੇ ਘਰ ਦੇ ਦੇਖ ਰਹੇ ਨੇ, ਹੈ ਨਾ, ਔਰ ਉਹ ਜਦੋਂ ਦੇਖਦੇ ਨੇ ਉਹ ਖੁਸ਼ ਹੁੰਦੇ ਨੇ ਕਿ ਸਾਡੇ ਬੱਚੇ ਅੱਜ ਇੱਥੇ ਇੱਥੇ ਪਹੁੰਚ ਚੁੱਕੇ ਨੇ, ਇੱਥੇ ਬੈਠੇ ਨੇ, ਆਪਣਾ ਕੰਮ ਕਰ ਰਹੇ ਨੇ।
ਬਿਲਕੁਲ। ਹੂੰ।
ਅੱਛਾ,
ਬਿਲਕੁਲ। ਅੱਛਾ, ਇੱਕ ਚੀਜ਼ ਹੈ, ਜਿਸ ਵਕਤ ਤੁਸੀਂ ਇਹ ਮੂਵੀਜ਼ ਕਰਨ ਗਏ, ਜਿਸ ਵਕਤ ਤੁਸੀਂ ਇੱਥੋਂ ਦੀ ਜੰਪ, ਸਟੂਡੈਂਟ ਲਾਈਫ ਤੋਂ ਜੰਪ ਕੀਤਾ Movie ਬਿਜ਼ਨਸ ਦੇ ਵਿੱਚ, ਨਾ, Punjabi Bollywood ਇੰਡਸਟਰੀ ਇਸ ਵਕਤ ਬਹੁਤ ਜ਼ਿਆਦਾ ਅੱਛੇ ਲਾਰਜ ਸਕੇਲ 'ਤੇ ਜਾ ਰਹੀ ਹੈ, ਲੇਕਿਨ ਉਸ ਵਕਤ ਚੀਜ਼ਾਂ ਬੜੀਆਂ ਡਰਾਵਣੀਆਂ ਵੀ ਲੱਗਦੀਆਂ ਨੇ, ਖੂਬਸੂਰਤ ਵੀ ਲੱਗਦੀਆਂ ਨੇ, ਦੋਵੇਂ ਚੀਜ਼ਾਂ ਸਾਈਮਲਟੇਨੀਅਸਲੀ ਚੱਲਦੀਆਂ ਨੇ। ਕਿੱਥੇ ਕਿੱਥੇ ਡਰ ਲੱਗਾ?
ਡਰ ਐਕਚੁਅਲੀ ਜਦੋਂ ਵੀ ਜਦੋਂ ਸ਼ੁਰੂਆਤ ਸੀ, ਓਬਵੀਅਸ ਜਿਹੀ ਗੱਲ ਹੈ, ਜਦੋਂ ਇਸ ਫੀਲਡ ਵਿੱਚ ਨਵੇਂ ਹੁੰਦੇ ਹੋ ਤਾਂ ਤੁਹਾਡੇ ਅੰਦਰ ਡਰ ਤਾਂ ਹੁੰਦਾ ਕਿ ਕਿਤੇ ਵੀ ਕਿਸੇ ਵੀ ਤਰੀਕੇ ਨਾਲ ਕੋਈ ਤੁਹਾਡਾ ਮਿਸਯੂਜ਼ ਨਾ ਹੋ ਜਾਵੇ, ਤੁਸੀਂ ਤੁਹਾਨੂੰ ਨਾ ਪਤਾ ਹੋਵੇ ਸ਼ਾਇਦ, ਕਿਉਂਕਿ ਮੈਂ ਸ਼੍ਰੀ ਮੁਕਤਸਰ ਸਾਹਿਬ ਮੇ ਤੋਂ ਬਿਲੋਂਗ ਕਰਦੀ ਹਾਂ ਅਤੇ ਉੱਥੋਂ ਉੱਠ ਕੇ ਪਟਿਆਲੇ ਆਈ।
ਹੂੰ।
ਪਟਿਆਲੇ ਆ ਕੇ ਥੋੜ੍ਹਾ ਐਕਚੁਅਲੀ ਮੈਂ ਸਕੂਲਿੰਗ ਆਪਦੀ ਕੋਐਡ 'ਚ ਕੀਤੀ ਹੈ, ਬਟ ਉਸ ਤੋਂ ਬਾਅਦ ਮੈਂ girls school plus one plus two girls school 'ਚ ਕੀਤੀ, ਫਿਰ ਮੈਂ ਕਾਲਜ ਵੀ ਆਪਣਾ ਗਰਲਸ ਕਾਲਜ 'ਚ ਹੀ ਕੀਤਾ।
ਹੂੰ।
ਉਸ ਤੋਂ ਬਾਅਦ ਤੁਸੀਂ ਕੱਟ ਟੂ ਆਉਂਦੇ ਹੋ ਯੂਨੀਵਰਸਿਟੀ, ਹੈ ਨਾ।
ਹਾਂ।
ਯੂਨੀਵਰਸਿਟੀ ਵੱਡਾ ਪਲੈਟਫਾਰਮ ਆ ਔਰ ਉੱਥੇ ਜਾ ਕੇ ਤੁਹਾਨੂੰ ਇਹ ਇੱਕਦਮ ਸੇ ਮਤਲਬ ਸਾਰਾ ਕੁਛ ਉੱਦਾਂ ਦਾ ਮਿਲਦਾ ਹੈਗਾ ਕਿ ਤੁਹਾਨੂੰ ਤੁਹਾਡਾ ਇਨਵਾਇਰਮੈਂਟ ਨਹੀਂ ਲੱਗਦਾ ਉਹ।
ਹੂੰ।
ਹੌਲੀ ਹੌਲੀ ਤੁਸੀਂ ਉਸ ਇਨਵਾਇਰਮੈਂਟ 'ਚ ਮਰਜ ਹੁੰਦੇ ਹੋ। ਫਿਰ ਉਸ ਤੋਂ ਬਾਅਦ ਜਦੋਂ ਮੈਂ ਇਸ ਫੀਲਡ ਵਿੱਚ ਗਈ ਤਾਂ ਓਬਵੀਅਸ ਜਿਹੀ ਗੱਲ ਹੈ ਕਿ ਇਸ ਫੀਲਡ ਦੇ ਵਿੱਚ ਜਦੋਂ ਤੁਸੀਂ ਇਕੱਲਾ ਇਹ ਨਹੀਂ ਹੁੰਦਾ ਕਿ ਪੰਜਾਬ ਤੋਂ ਹੀ ਨੇ, ਹੈ ਨਾ, ਬਹੁਤ ਬਹੁਤ ਸਾਰੇ ਸਟੇਟਸ 'ਚੋਂ ਆਉਂਦੇ ਨੇ ਲੋਕ, ਔਰ ਉਹਨਾਂ ਦੇ ਨਾਲ ਉਹਨਾਂ ਦੇ ਜਦੋਂ ਤੁਸੀਂ ਐਕਸਪੀਰੀਅੰਸ ਜਾਣਦੇ ਹੋ, ਉਹਨਾਂ ਦੇ ਨਾਲ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਬਹੁਤ ਨਵੇਂ ਤੁਹਾਨੂੰ ਤਰੀਕੇ ਤੋਂ ਪਤਾ ਲੱਗਦਾ ਕਿ ਅੱਛਾ ਬੰਦਿਆਂ ਦੇ ਬੰਦਾ ਇੱਦਾਂ ਦੇ ਵੀ ਹੁੰਦੇ ਨੇ, ਹੈ ਨਾ।
ਹੂੰ। ਹੂੰ।
ਲੱਕੀਲੀ ਵਾਹਿਗੁਰੂ ਦੀ ਕਿਰਪਾ ਕਹਿ ਲਓ ਕਿ ਕੁਛ ਆਪਦਾ ਮਤਲਬ ਕੌਨਫੀਡੈਂਸ ਹੈਗਾ, ਕੁਛ ਆਪਦਾ ਤੁਸੀਂ ਅੰਦਰ ਤੁਸੀਂ ਆਪਣੇ ਜਿਹੜੇ ਇੱਕ ਤੁਹਾਡੀ ਸੀਰਤ ਹੁੰਦੀ ਹੈ, ਤੁਸੀਂ ਉਹਨੂੰ ਆਪਣਾ ਉੱਦਾਂ ਮੇਨਟੇਨ ਕਰਕੇ ਰੱਖਦੇ ਹੋ, ਅਤੇ ਜਿਹਦੇ ਕਰਕੇ ਮੈਨੂੰ ਇੱਦਾਂ ਦਾ ਕੋਈ ਵੀ ਸਿਚੁਏਸ਼ਨ ਮੈਨੂੰ ਫੇਸ ਕਰਨ ਨੂੰ ਨਹੀਂ ਮਿਲੀ, ਰੱਬ ਦਾ ਸ਼ੁਕਰ ਹੈ। ਔਰ ਮੈਂ ਮਤਲਬ ਇਹੀ ਜਿੰਨੀਆਂ ਵੀ ਕੁੜੀਆਂ ਮੈਨੂੰ ਪੁੱਛਦੀਆਂ ਨੇ ਜਾਂ ਹੈ ਨਾ ਜਾਣਨਾ ਚਾਹੁੰਦੀਆਂ ਨੇ ਜਦੋਂ ਫੀਲਡ ਬਾਰੇ, ਤਾਂ ਮੈਂ ਉਹਨਾਂ ਨੂੰ ਵੀ ਇਹੀ ਕਹਿੰਦੀ ਹੁੰਦੀ ਹਾਂ ਕਿ ਲੋਕਾਂ ਨੂੰ ਪਰਖਣਾ ਸਿੱਖ ਜ਼ਰੂਰ ਆਉਣਾ ਚਾਹੀਦਾ ਤੁਹਾਨੂੰ, ਤੁਸੀਂ ਅੱਖਾਂ ਬੰਦ ਕਰਕੇ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਸਕਦੇ।
ਇੱਕ ਤੁਸੀਂ ਗੱਲ ਵਿੱਚ ਕਹੀ ਕਿ ਕੋਈ ਮਿਸਯੂਜ਼ ਨਾ ਹੋ ਜਾਵੇ, ਹੈ ਨਾ, ਇਹ ਡਰ ਬਹੁਤ ਵੱਡਾ ਹੁੰਦਾ ਇੱਕ ਕੁੜੀ ਦੇ ਲਈ।
ਹਾਂ,
ਪਰ ਕੀ ਕੀ ਖਿਆਲ ਸੀ ਦਿਮਾਗ ਦੇ ਵਿੱਚ ਕਿ ਮਿਸਯੂਜ਼ ਇੱਦਾਂ ਵੀ ਹੋ ਜਾਂਦਾ, ਇੱਦਾਂ ਵੀ ਹੋ ਜਾਂਦਾ, ਬਹੁਤ ਸਾਰੇ ਉਹਦੇ।
ਦੇਖੋ, ਮਿਸਯੂਜ਼ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਤੁਸੀਂ ਤੁਸੀਂ ਸਿਰਫ ਫਿਜ਼ੀਕਲੀ ਨਹੀਂ ਕਹਿ ਸਕਦੇ, ਤੁਸੀਂ ਉਹਨੂੰ ਤੁਸੀਂ ਇਕਨੋਮਿਕਲੀ ਵੀ ਕਹਿ ਸਕਦੇ ਹੋ ਤੁਸੀਂ ਉਹ, ਕਿਉਂਕਿ ਜਦੋਂ ਤੁਹਾਨੂੰ ਪਤਾ ਹੁੰਦਾ ਕਿ ਇਹ ਇਹ ਆਰਟਿਸਟ ਇੰਨਾ ਡਿਜ਼ਰਵ ਕਰਦਾ, ਔਰ ਜਦੋਂ ਤੁਹਾਨੂੰ ਇਹ ਕਹਿ ਲਿਆ ਜਾਂਦਾ ਤੈਨੂੰ ਕੰਮ ਮਿਲ ਰਿਹਾ ਨਾ, ਤੈਨੂੰ ਇਹੀ ਬਹੁਤ ਆ, ਹੈ ਨਾ, ਤਾਂ ਇਹ ਵੀ ਮਿਸਯੂਜ਼ ਆ।
ਹੂੰ। ਹੂੰ।
ਤਾਂ ਇਹ ਮਤਲਬ ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਬੰਦਾ ਇੱਥੇ ਤੁਹਾਡਾ ਤੁਹਾਡੇ ਜਿਹੜਾ ਲੈਵਲ ਹੈ ਉਸ ਤੋਂ ਥੱਲੇ ਦੀ ਗੱਲ ਕਰ ਰਿਹਾ ਹੈ ਨਾ, ਔਰ ਤੁਸੀਂ ਉਹਨਾਂ ਬੰਦਿਆਂ ਨੂੰ ਕਿਵੇਂ ਮੈਨੇਜ ਕਰਨਾ, ਉਹਨਾਂ ਨੂੰ ਕਿਵੇਂ ਸੈਟਲ ਡਾਊਨ ਕਰਨਾ, ਉਹ ਤੁਹਾਨੂੰ ਆਉਣਾ ਚਾਹੀਦਾ ਕਿ ਉਹਨਾਂ ਨਾਲ ਵਿਗੜੇ ਵੀ ਨਾ ਔਰ ਤੁਸੀਂ ਆਪਣਾ ਕੰਮ ਵੀ ਕਢਵਾ ਲਓ ਨਾ।
ਹੂੰ।
ਪਰ ਇਹ ਤਰੀਕਾ ਇਹ ਨਹੀਂ ਹੈਗਾ ਕਿ ਤੁਸੀਂ ਆਪਣਾ ਹੀ ਮਿਸਯੂਜ਼ ਕਰਵਾ ਲਵੋ ਔਰ ਫਿਰ ਤੁਸੀਂ ਕਹੋ ਕਿ ਮੈਂ ਕੰਮ ਕਢਵਾ ਲਿਆ। ਇਹ ਇਹ ਕੁੜੀ ਨੂੰ ਐਟਲੀਸਟ ਇਸ ਫੀਲਡ ਦੇ ਵਿੱਚ ਇੰਨਾ ਕਲੇਵਰ ਹੋਣਾ ਚਾਹੀਦਾ, ਇੰਨਾ ਕੁ ਉਹਨੂੰ ਸਮਝ ਹੋਣੀ ਚਾਹੀਦੀ ਹੈ ਕਿ ਇਸ ਬੰਦੇ ਨਾਲ ਮੈਂ ਕਿੰਨੀ ਲਿਮਿਟ ਵਿੱਚ ਔਰ ਕਿੰਨੀ ਗੱਲ ਕਰਨੀ ਹੈ।
ਅੱਛਾ, ਇੱਕ ਚੀਜ਼ ਹੋਰ, ਮੈਂ ਨਾ ਹਮੇਸ਼ਾ ਇੱਕ ਆਪਾਂ ਕਹਿੰਦੇ ਹੁੰਦੇ ਕਿ ਤਜਰਬਾ ਬਹੁਤ ਕੁਝ ਸਿਖਾਉਂਦਾ ਹੈ ਬੰਦੇ ਨੂੰ ਨਾ। ਅਗਰ ਮੈਂ ਪਵਨ ਦੀ ਗੱਲ ਕਰਾਂ, ਜਿਸ ਵਕਤ ਸ਼ੁਰੂਆਤੀ ਦੌਰ 'ਤੇ ਸੀਗੀ, ਪਹਿਲੀ film ਰੌਕੀ ਮੈਂਟਲ ਕੀਤੀ, ਹੁਣ ਸ਼ਾਇਰ ਵੀ ਕਰ ਲਈ, ਜਿਹਨੂੰ ਲੋਕਾਂ ਨੇ ਪਿਆਰ ਵੀ ਬਹੁਤ ਕੀਤਾ ਹੈ ਨਾ, ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਆਪਣੇ ਆਪ 'ਚ ਕਿੰਨਾ ਨਿਖਾਰ ਦੇਖਦੇ ਹੋ?
ਐਕਟਿੰਗ ਦੇ ਮਾਮਲੇ 'ਚ ਬਹੁਤ ਨਿਖਾਰ ਕਹਿ ਕਹੂੰਗੀ ਮੈਂ, ਕਿਉਂਕਿ ਇਹ ਚੀਜ਼ ਤਾਂ ਦੇਖੋ ਡਾਇਰੈਕਟਰ ਤੁਹਾਨੂੰ ਦੱਸ ਸਕਦਾ, ਰਾਈਟਰ ਤੁਹਾਨੂੰ ਦੱਸ ਸਕਦਾ, ਤੁਹਾਡਾ ਕੋ ਐਕਟਰ ਤੁਹਾਨੂੰ ਦੱਸ ਸਕਦਾ ਕਿ ਤੁਸੀਂ ਕਿਵੇਂ ਦਾ ਪਰਫੋਰਮ ਕਰ ਰਹੇ ਹੋ, ਹੈ ਨਾ। ਪਰ ਮਤਲਬ ਜਦੋਂ ਡਾਇਰੈਕਟਰ ਤੋਂ ਸੁਣਨ ਨੂੰ ਮਿਲ ਜਾਂਦਾ, ਉਦੋਂ ਤੁਹਾਨੂੰ ਲੱਗਦਾ ਕਿ ਕੰਮ ਹੋ ਰਿਹਾ, ਕੰਮ ਹੋ ਰਿਹਾ, ਤੁਹਾਡੇ ਐਕਟਿੰਗ 'ਤੇ ਤੁਸੀਂ ਪੋਲਿਸ਼ ਕਰ ਰਹੇ ਹੋ ਉਸ ਚੀਜ਼ ਨੂੰ। ਕਲਾ ਤੁਹਾਡੇ ਅੰਦਰ ਇਨਬਿਲਡ ਹੁੰਦੀ ਹੈ, ਤੁਸੀਂ ਉਹਨੂੰ ਪੈਦਾ ਨਹੀਂ ਕਰ ਮਤਲਬ ਤੁਸੀਂ ਉਹਨੂੰ ਪੈਦਾ ਨਹੀਂ ਕਰ ਸਕਦੇ। ਜੇ ਮੈਂ ਕਹਾਂ ਕਿ ਮੈਂ ਅੱਜ ਹੀ ਡਾਇਰੈਕਟਰ ਬਣ ਜਾਣਾ, ਤਾਂ ਮੈਂ ਉਹ ਚੀਜ਼ ਨੂੰ, ਜੇ ਮੈਂ ਐਕਟਰ ਹਾਂ ਤਾਂ ਮੈਨੂੰ ਲੱਗਦਾ ਕਿ ਮੈਂ ਐਕਟਿੰਗ ਫੀਲਡ ਵਿੱਚ ਹੀ ਬੈਸਟ ਹਾਂ। ਕਈ ਆਪਾਂ ਦੇਖਦੇ ਹਾਂ, ਬਹੁਤ ਸਾਰੇ ਐਕਸਪੀਰੀਅੰਸ ਆਪਾਂ ਦੇਖੇ ਆ ਕਿ ਜਿਹੜਾ ਐਕਟਰ ਸੀ ਉਹ ਡਾਇਰੈਕਟਰ ਬਣ ਗਿਆ ਅਤੇ ਸ਼ ਕਾਮਯਾਬ ਨਹੀਂ ਹੋਇਆ, ਜਦ ਕਿ ਉਹ ਐਕਟਰ ਬਹੁਤ ਕਾਮਯਾਬ ਸੀ। ਹੁਣ ਅਸੀਂ ਪੋਲੀਟਿਕਸ ਵਿੱਚ ਹੀ ਦੇਖ ਲੈਂਦੇ ਹਾਂ ਕਿ ਜਿਹੜਾ ਐਕਟਰ ਉਹ ਚੰਗਾ ਐਕਟਰ ਹੁੰਦਾ, ਬਟ ਪੋਲੀਟਿਕਸ ਵਿੱਚ ਓਨਾ ਕਾਮਯਾਬ ਨਹੀਂ ਹੋ ਪਾਉਂਦਾ, ਹੈ ਨਾ।
ਰਾਈਟ, ਬਿਲਕੁਲ ਸਹੀ ਗੱਲ ਹੈ।
ਅਤੇ ਉਹ ਜਿਹੜੀਆਂ ਚੀਜ਼ਾਂ ਨੇ, ਮਤਲਬ ਤੁਸੀਂ ਜਿਹੜੀ ਫੀਲਡ ਦੇ ਵਿੱਚ ਹੈਗੇ ਹੋ, ਪਹਿਲਾਂ ਤੁਸੀਂ ਜਿਹੜੀ ਕਲਾ ਨੂੰ ਤੁਸੀਂ ਆਪਣੇ ਅੰਦਰ, ਤੁਹਾਡੇ ਅੰਦਰ ਇਨਬਿਲਡ ਹੈਗੀ ਆ, ਉਹਨੂੰ ਤੁਸੀਂ ਪੋਲਿਸ਼ ਕਰ ਸਕਦੇ ਹੋ, ਉਹਨੂੰ ਤੁਸੀਂ ਸਾਫ਼ ਕਰਕੇ ਲੋਕਾਂ ਸਾਹਮਣੇ ਪੇਸ਼ ਕਰ ਸਕਦੇ ਹੋ। ਅਤੇ ਉਹ ਚੀਜ਼ ਮਤਲਬ ਤੁਹਾਡੇ ਅੰਦਰ ਤੁਹਾਨੂੰ ਆਪਣੇ ਆਪ ਹੋਣੀ ਚਾਹੀਦੀ ਹੈ, ਤੁਹਾਡਾ ਪਿਆਰ ਹੋਣਾ ਚਾਹੀਦਾ ਤੁਹਾਡੀ ਕਲਾ ਦੇ ਨਾਲ, ਫਿਰ ਹੀ ਤੁਸੀਂ ਉਸ ਚੀਜ਼ ਨੂੰ ਅੱਗੇ ਗਰੋ ਕਰ ਸਕਦੇ ਹੋ ਉਸ ਚੀਜ਼ ਨੂੰ ਲੈ ਕੇ, ਹੈ ਨਾ। ਤਾਂ ਕਲਾ ਦੇ, ਸੌਰੀ, ਐਕਟਿੰਗ ਦੇ ਮਾਮਲੇ ਵਿੱਚ ਮੈਂ ਆਪਦੇ ਆਪ ਨੂੰ, ਮਤਲਬ ਮੈਂ ਜਿੱਦਾਂ ਕੋਈ ਮੂਵੀਜ਼ ਆਉਂਦੀਆਂ ਨੇ, ਜਿੱਦਾਂ ਮੈਨੂੰ ਕੋਈ ਰੈਕਮੈਂਡ ਕਰਦਾ ਕਿ ਤੈਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ ਐਕਟਿੰਗ ਦੇ ਪਰਪਸ ਤੋਂ, ਤਾਂ ਮੈਂ ਜ਼ਰੂਰ ਦੇਖਦੀ ਹਾਂ। ਹੁਣ ਹੌਲੀ ਹੌਲੀ ਮੈਂ ਲਾਈਟਿੰਗ ਨੂੰ ਸਮਝਣਾ ਸ਼ੁਰੂ ਕੀਤਾ ਕਿ ਕਿੱਦਾਂ ਹੁੰਦੀ ਹੈ, ਕੀ ਹੁੰਦਾ, ਹੈ ਨਾ।
ਹਾਂ, ਨਾਈਸ, Very nice.
ਬਹੁਤ ਸਾਰੇ ਮੇਰੇ ਮੇਰਾ ਫਰੈਂਡ ਹੈ ਇੱਕ ਅੰਗਦ, ਉਹ ਬਹੁਤ ਜ਼ਿਆਦਾ ਮੈਨੂੰ ਨੌਲੇਜ ਦਿੰਦਾ ਰਹਿੰਦਾ। ਉਹ ਐਸੋਸੀਏਟ, ਐਜ਼ ਆ ਐਸੋਸੀਏਟ ਕੰਮ ਕਰਦਾ, ਐਸੋਸੀਏਟ ਡਾਇਰੈਕਟਰ, ਤਾਂ ਉਹ ਮੈਨੂੰ ਬਹੁਤ ਨੌਲੇਜ ਦਿੰਦਾ ਰਹਿੰਦਾ ਕਿ ਇੱਥੇ ਤੈਨੂੰ, ਜਦੋਂ ਅਸੀਂ ਕੋਈ film ਦੇਖਦੇ ਹਾਂ ਘਰ ਬੈਠੇ, ਤਾਂ ਉਹ ਮੈਨੂੰ ਹਮੇਸ਼ਾ ਦੱਸਦਾ ਰਹਿੰਦਾ ਪੌਜ਼ ਕਰ ਕਰਕੇ ਕਿ ਇੱਥੇ ਤੈਨੂੰ ਇੱਦਾਂ ਦਾ ਕੁਛ ਸਿੱਖਣਾ ਚਾਹੀਦਾ, ਇੱਥੇ ਤੈਨੂੰ ਇਹ ਸਿੱਖਣ ਨੂੰ ਮਿਲਦਾ।
ਹੂੰ
ਕਿਉਂਕਿ ਇੱਕ ਐਕਟਰ ਨੂੰ ਐਕਟਿੰਗ ਦੀ ਵੀ, ਲਾਈਟਿੰਗ ਦੀ ਵੀ ਉਨੀ ਨੌਲੇਜ ਹੋਣੀ ਚਾਹੀਦੀ ਹੈ।
ਹੂੰ।
ਤੁਸੀਂ ਆਪਦੀ ਲਾਈਟ ਨੂੰ ਕਿੱਥੋਂ ਫੜਨਾ, ਤੁਸੀਂ ਜਦੋਂ ਤੁਸੀਂ ਕਿਹੜੀ ਪੋਜੀਸ਼ਨ 'ਤੇ ਖੜ੍ਹਨਾ ਤਾਂ ਕਿ ਤੁਹਾਨੂੰ ਤੁਹਾਡਾ ਤੁਸੀਂ ਕਰੈਕਟਰ ਨਾਲ ਵੀ ਗੱਲ ਕਰ ਸਕੋ ਔਰ ਤੁਹਾਨੂੰ ਲਾਈਟ ਵੀ ਪ੍ਰੋਪਰ ਮਿਲ ਸਕੇ, ਹੈ ਨਾ। ਇਹ ਸਾਰੀਆਂ ਚੀਜ਼ਾਂ ਨਿੱਕੀਆਂ ਨਿੱਕੀਆਂ ਚਾਹੇ ਹੈਗੀਆਂ ਨੇ, ਪਰ
ਮੈਂ ਨਾ ਇੱਕ ਪੁਰਾਣੀ ਇੱਕ ਇੰਟਰਵਿਊ, ਬਹੁਤ ਪੁਰਾਣੀ ਸੀ, ਮੈਂ ਰਾਜਕੁਮਾਰ ਸਰ ਦੀ ਇੰਟਰਵਿਊ ਸੁਣੀ ਸੀ। ਉਹ ਕਹਿੰਦੇ ਕਿ ਇੱਕ ਐਕਟਰ ਨੂੰ, ਇਹ ਜਿਹੜੀ ਤੁਸੀਂ ਹੁਣ ਗੱਲ ਕਹੀ ਨਾ, ਇਹ ਉਹਨਾਂ ਨੇ ਵੀ ਕਹੀ ਸੀ, ਕਹਿੰਦੇ ਕਿ ਅਗਰ ਇੱਕ ਐਕਟਰ ਪਰਫੋਰਮ ਕਰ ਰਿਹਾ ਨਾ, ਉਹਨੂੰ ਤਿੰਨ ਚੀਜ਼ਾਂ ਦੀ ਹੋਰ ਨੌਲੇਜ ਹੋਣੀ ਚਾਹੀਦੀ। ਜਿਸ ਵਕਤ ਉਹਦੇ ਕੋਲ ਉਹ ਤਿੰਨ ਚੀਜ਼ਾਂ ਦੀ ਹੋਰ ਨੌਲੇਜ ਆ ਗਈ ਨਾ, ਉਹ ਆਪਣੇ ਆਪ ਹੋਰ ਨਿਖਰ ਗਿਆ।
ਬਿਲਕੁਲ। ਦੇਖੋ, ਹੁਣ ਮੈਂ ਜੇ ਮੈਂ ਕੋਈ ਕਰੈਕਟਰ ਕਰ ਰਹੀ ਹਾਂ, ਮੰਨ ਲਓ ਮੈਂ ਇੱਕ ਪਿੰਡ ਦੀ ਟਿਪੀਕਲ ਬੁੜੀ ਦਾ ਕਰੈਕਟਰ ਕਰ ਰਹੀ ਹਾਂ, ਜਿਹਦੇ ਵਿੱਚੋਂ ਥੋੜ੍ਹਾ ਪਿੰਡ ਝਲਕਣਾ ਚਾਹੀਦਾ ਜੀ, ਉਹਦੀ ਬੋਲੀ ਤੋਂ, ਉਹਦੇ ਜੈਸਚਰਸ ਤੋਂ ਵੀ ਝਲਕਣਾ ਚਾਹੀਦਾ। ਸਿਰਫ ਮੈਨੂੰ ਡਾਇਲੋਗ ਮਿਲ ਗਿਆ, ਮੈਂ ਉਹਨੂੰ ਬੋਲਤਾ, ਇਹ ਨਹੀਂ ਹੈ।
ਹੂੰ
ਉਹਦੇ ਵਿੱਚ ਮੇਰੇ ਜੈਸਚਰਸ ਤੋਂ ਵੀ ਝਲਕਣਾ ਚਾਹੀਦਾ ਕਿ ਮੈਂ ਇੱਕ ਪਿੰਡ ਦੀ ਕੁੜੀ ਹਾਂ ਜਾਂ ਪਿੰਡ ਦੀ ਲੇਡੀ ਹਾਂ, ਹੈ ਨਾ।
ਹੂੰ ਬਿਲਕੁਲ।
ਤਾਂ ਉਹ ਚੀਜ਼ ਮੈਨੂੰ ਪਤਾ ਹੋਣੀ ਚਾਹੀਦੀ, ਜੋ ਮੈਂ ਕਰੈਕਟਰ ਨੂੰ ਪਰਫੋਰਮ ਕਰ ਰਹੀ ਹਾਂ, ਉਹ ਕਰੈਕਟਰ ਜੇ ਅਸਲ 'ਚ ਹੋਊਗਾ ਤਾਂ ਕਿਵੇਂ ਦਾ ਹੋਊਗਾ, ਉਹ ਮੈਨੂੰ ਪਤਾ ਹੋਣਾ ਚਾਹੀਦਾ, ਮੈਨੂੰ ਉਹਦੇ ਬੈਕਗਰਾਊਂਡ ਦੀ ਨੌਲੇਜ ਹੋਣੀ ਚਾਹੀਦੀ ਆ।
ਹੂੰ
ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਛੋਟੀਆਂ ਛੋਟੀਆਂ ਚੀਜ਼ਾਂ ਨੇ, ਪਰ ਜਦੋਂ ਤੁਸੀਂ ਫਰੇਮ ਕੈਮਰੇ ਅੱਗੇ ਪਰਫੋਰਮ ਕਰ ਰਹੇ ਹੁੰਦੇ ਹੋ ਨਾ, ਉਹ ਤੁਹਾਨੂੰ ਆਡੀਅੰਸ ਦੇਖ ਰਹੀ ਆ, ਤੁਹਾਨੂੰ ਉਹ ਐਜ਼ ਅ ਕਰੈਕਟਰ ਦੇਖ ਰਹੀ ਹੈ, ਐਜ਼ ਐਨ ਤੁਸੀਂ ਕੀ ਹੋ, ਤੁਸੀਂ ਅਸਲ ਦੇ ਵਿੱਚ ਕਿੱਦਾਂ ਦੇ ਹੋ, ਉਹ ਤੋਂ ਕਿਸੇ ਤੋਂ ਕੋਈ ਮਤਲਬ ਨਹੀਂ ਉਸ ਚੀਜ਼ ਤੋਂ, ਹੈ ਨਾ। ਪਰ ਤੁਸੀਂ ਕੈਮਰੇ 'ਤੇ ਤੁਸੀਂ ਆਪਣਾ ਕਰੈਕਟਰ ਕਿੱਦਾਂ ਦਾ ਨਿਭਾ ਰਹੇ ਹੋ, ਉਹ ਵੱਡੀ ਚੀਜ਼ ਹੁੰਦੀ ਹੈ।
ਹੂੰ ਅੱਛਾ, ਜਿਸ ਵਕਤ ਹੁਣ ਅਸੀਂ ਇਹ ਸਾਰੇ ਸਫ਼ਰ ਦੀ ਗੱਲ ਕਰਦੇ ਹਾਂ, ਬਥੇਰੇ ਕਲਾਕਾਰਾਂ ਦੇ ਨਾਲ ਕੰਮ ਕਰ ਲਿਆ, ਸਭ ਤੋਂ ਬੈਸਟ ਐਕਸਪੀਰੀਅੰਸ ਇੱਕ ਜ਼ਰੂਰ ਸਾਂਝਾ ਕਰੋ ਜਿਹੜਾ ਤੁਹਾਨੂੰ ਲੱਗਦਾ ਕਿ ਮੈਂ ਜ਼ਿੰਦਗੀ ਦੇ ਵਿੱਚ ਕੁਝ ਵੀ ਹੋ ਜਾਵੇ ਐਕਸਪੀਰੀਅੰਸ ਨਹੀਂ ਭੁੱਲੂੰਗੀ।
ਆਪਾਂ ਕੋਈ ਕੰਮ ਕਰ ਰਹੇ ਹਾਂ, ਨਵਾਂ ਕੰਮ ਕਰ ਰਹੇ ਹਾਂ, ਤੁਹਾਨੂੰ ਹਰ ਬੰਦੇ ਤੋਂ ਸਿੱਖਣ ਨੂੰ ਮਿਲਦਾ। ਤੁਸੀਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਐਟਲੀਸਟ ਕਿ ਤੁਸੀਂ ਕੀ ਨਹੀਂ ਕਰਨਾ।
ਹੂੰ
ਜੇ ਤੁਸੀਂ ਕੋਈ ਮਾੜਾ ਕੰਮ ਵੀ ਕਰ ਰਹੇ ਹੋ, ਤੁਹਾਨੂੰ ਉੱਥੋਂ ਪਤਾ ਲੱਗ ਜਾਂਦਾ ਕਿ ਤੁਸੀਂ ਕੀ ਨਹੀਂ ਕਰਨਾ ਤੇ ਜਾਂ ਕਿੱਦਾਂ ਨਹੀਂ ਕਰਨਾ, ਹੈ ਨਾ।
ਹੂੰ
ਤੇ ਇਹ ਚੀਜ਼ ਮਤਲਬ ਹਰ ਨਵੇਂ ਮੈਨੂੰ ਮਤਲਬ ਮੈਂ ਹਰ ਬੰਦੇ ਤੋਂ ਸਿੱਖਦੀ ਹੁੰਦੀ ਹਾਂ। ਜਿੱਦਾਂ ਮੈਨੂੰ ਨੀਰੂ ਬਾਜਵਾ ਮੈਮ ਔਰ ਸੋਨਮ ਬਾਜਵਾ ਮੈਮ, ਇਹ ਮੈਨੂੰ ਪ੍ਰੋਫੈਸ਼ਨਲੀ ਕਿੱਦਾਂ ਡੀਲ ਕਰਦੇ ਨੇ, ਮੈਨੂੰ ਇਹਨਾਂ ਦਾ ਇਹ ਤਰੀਕਾ, ਇਹ ਇਹਨਾਂ ਦਾ ਢੰਗ ਹੈ ਜਿਹੜਾ ਬਹੁਤ ਚੰਗਾ ਲੱਗਦਾ, ਕਿਉਂਕਿ ਇਹ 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 ਮਤਲਬ ਦੋਨੋਂ ਕੈਰੈਕਟਰ, ਦੋਨੋਂ ਐਕਟਰੈਸਿਸ ਮੈਨੂੰ ਇੱਦਾਂ ਦੀਆਂ ਲੱਗਦੀਆਂ ਨੇ ਕਿ ਇਹਨਾਂ ਨੂੰ ਪਤਾ ਹੈ ਕਿ ਆਪਣਾ ਰੁਤਬਾ ਕਿਵੇਂ ਉੱਚਾ ਕਰਨਾ ਹੈ, ਹੈ ਨਾ।
ਹੂੰ ਹੂੰ ਹੂੰ
ਅਤੇ ਜਿੱਦਾਂ ਦਿਲਜੀਤ ਦੋਸਾਂਝ ਸਰ ਹੋ ਗਏ, ਉਹਨਾਂ ਨੂੰ ਪਤਾ ਹੈ ਕਿ ਜੇ ਮੈਂ ਇਸ ਮੁਕਾਮ 'ਤੇ ਹੈਗਾ ਤਾਂ ਮੈਂ ਆਪਣੇ ਨੂੰ ਮੇਨਟੇਨ ਕਿਵੇਂ ਕਰਨਾ, ਹੈ ਨਾ।
ਹੂੰ
ਜਦੋਂ ਤੁਹਾਡੇ ਅੰਦਰ ਸਬਰ ਆ ਜਾਂਦਾ, ਪੇਸ਼ੈਂਸ ਆ ਜਾਂਦੀ ਹੈ ਨਾ, ਤੁਹਾਡੇ ਜਿਸ ਪਲੈਟਫਾਰਮ 'ਤੇ ਵੀ ਤੁਸੀਂ ਹੈਗੇ ਹੋ, ਤੁਸੀਂ ਆਟੋਮੈਟਿਕਲੀ ਉਸ ਚੀਜ਼ ਨੂੰ ਤੁਸੀਂ ਤੁਹਾਡੇ ਲਈ ਕਲਾ ਜਿਹੜੀ ਹੋ ਜਾਂਦੀ ਹੈ ਫਿਰ ਸਭ ਤੋਂ ਉੱਚੀ ਹੋ ਜਾਂਦੀ ਹੈ, ਅਤੇ ਬਾਕੀ ਜਿਹੜੀਆਂ ਚੀਜ਼ਾਂ ਫੇਮ ਐਂਡ ਆਲ, ਉਹ ਸਾਰਾ ਕੁਛ ਬਹੁਤ ਛੋਟਾ ਰਹਿ ਜਾਂਦਾ, ਬਹੁਤ ਥੱਲੇ ਰਹਿ ਜਾਂਦਾ। ਸੋ ਇਸ ਕਰਕੇ ਜਦੋਂ ਵੀ ਮਤਲਬ ਮੌਕਾ ਮਿਲਦਾ, ਜਿੱਦਾਂ ਮੈਂ ਇੰਟਰਵਿਊਜ਼ ਬਹੁਤ ਸੁਣਦੀ ਹਾਂ ਵੱਡੇ ਵੱਡੇ ਆਰਟਿਸਟਾਂ ਦੀਆਂ, ਤਾਂ ਉਹਨਾਂ ਤੋਂ ਕੀ ਸਿੱਖਣ ਨੂੰ ਮਿਲਿਆ ਇਹ ਜ਼ਰੂਰ ਮਤਲਬ ਮੈਨੂੰ ਹਰ ਬੰਦੇ ਤੋਂ। ਮੈਂ ਤੁਹਾਡੇ ਨਾਲ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੈਂ ਤੁਹਾਨੂੰ ਵੀ ਕਹਿ ਰਹੀ ਸੀ ਕਿ ਮੈਨੂੰ ਤੁਹਾਡਾ ਵੇ ਆਫ ਟਾਕਿੰਗ ਬੜਾ ਵਧੀਆ ਲੱਗਿਆ, ਤੁਸੀਂ ਕੌਨਫੀਡੈਂਸ ਨਾਲ ਜਿਸ ਹਿਸਾਬ ਨਾਲ ਬੋਲਦੇ ਹੋ, ਹੈ ਨਾ, ਮੈਨੂੰ ਬਹੁਤ ਅੱਛਾ ਲੱਗਿਆ। ਅਤੇ ਇਹ ਚੀਜ਼ਾਂ ਮੈਂ ਗ੍ਰੈਬ ਕਰਦੀ ਹਾਂ, ਹੈ ਨਾ, ਇਹ ਇਹ ਮਤਲਬ ਜ਼ਰੂਰੀ ਨੇ ਇਹ ਚੀਜ਼ਾਂ।
ਹੂੰ
ਤੁਸੀਂ ਹਰ ਬੰਦੇ ਤੋਂ, ਹਰ ਛੋਟੇ ਬੰਦੇ ਤੋਂ ਵੀ ਤੁਸੀਂ ਕੁਛ ਨਾ ਕੁਛ ਸਿੱਖੋਗੇ ਔਰ ਹਰ ਵੱਡੇ ਬੰਦੇ ਤੋਂ ਵੀ। ਸੋ ਇਸ ਕਰਕੇ ਉਮਰ ਦੇ ਨਾਲ ਨਾਲ, ਟਾਈਮ ਦੇ ਨਾਲ ਨਾਲ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ।
ਅੱਛਾ, ਅਗਲੇ ਪੰਜ ਸਾਲ 'ਚ ਪਵਨ ਆਪਣੇ ਆਪ ਨੂੰ ਕਿੱਥੇ ਦੇਖਦੀ ਹੈ, ਕੀ ਹੈ ਫਿਊਚਰ ਪਲਾਨ?
ਦੇਖੋ, ਮੈਨੂੰ ਤਾਂ ਕੱਲ੍ਹ ਦਾ ਨਹੀਂ ਪਤਾ। ਸੋ ਇਸ ਕਰਕੇ ਜਿਸ ਫਲੋ ਦੇ ਵਿੱਚ ਚੱਲ ਰਹੀ ਹਾਂ, ਉਸ ਫਲੋ ਦੇ ਵਿੱਚ ਬਸ ਇਹੀ ਕੋਸ਼ਿਸ਼ ਕਰਦੀ ਹਾਂ ਕਿ ਚੰਗਾ ਕਰਨਾ, ਇਹ ਨਹੀਂ ਸੋਚਣਾ ਕਿ ਜੇ ਹੁਣ ਕੰਮ ਮਿਲ ਰਿਹਾ ਤਾਂ ਕੁ ਜੋ ਵੀ ਆਇਆ ਹੱਥ 'ਚ ਕਰੀ ਚੱਲੋ। ਜੇ ਮੈਂ ਕਿਤੇ ਖੁਸ਼ ਨਹੀਂ ਹੈਗੀ ਜਾਂ ਜੇ ਮੈਂ ਕਿਤੇ ਕੰਫਰਟੇਬਲ ਨਹੀਂ ਹੈਗੀ, ਜਿਹੜੇ ਜਿਸ ਚਾਹੇ ਕੋਈ ਟੀਮ ਹੋਵੇ, ਚਾਹੇ ਕੋਈ ਪ੍ਰੋਜੈਕਟ ਹੋਵੇ, ਚਾਹੇ ਉਹ ਕੋਈ ਸਟੋਰੀ ਹੋਵੇ, ਜੇ ਮੈਂ ਉਸ ਵਿੱਚ ਕੰਫਰਟੇਬਲ ਨਹੀਂ ਹੈਗੀ ਤਾਂ ਮੈਂ ਉਹਨੂੰ ਨਹੀਂ ਕਰੂੰਗੀ। ਇਹ ਇਹ ਨਾ ਮਤਲਬ ਇਹ ਨਹੀਂ ਹੈ ਕਿ ਜੇ ਮੈਨੂੰ ਪੈਸਾ ਚੰਗਾ ਮਿਲ ਰਿਹਾ ਤਾਂ ਮੈਂ ਉਹ ਕਰੂੰਗੀ, ਔਰ ਜੇ ਮੈਂ ਵਿਹਲੀ, ਮੈਂ ਦੋ ਮਹੀਨੇ ਜੇ ਮੈਂ ਵਿਹਲੀ ਹਾਂ ਤਾਂ ਮੈਂ ਵਿਹਲੀ ਬੈਠ ਬੈਠ ਸਕਦੀ ਹਾਂ, ਮੈਂ ਕੁਛ ਹੋਰ ਕਰ ਲੂੰਗੀ, ਹੋਰ ਕਿਸੇ ਤਰੀਕੇ ਨਾਲ ਆਪਣੇ ਆਪ ਨੂੰ ਨਿਖਾਰ ਲੂੰਗੀ, ਬਟ ਭੱਜਣਾ ਨਹੀਂ, ਕਾਹਲ ਨਹੀਂ ਕਰਨੀ,
ਮਤਲਬ ਕੁਆਲਿਟੀ ਦੇ ਲਈ ਕੰਮ ਕਰਨਾ, ਕੁਆਂਟੀਟੀ।
ਕੁਆਂਟਿਟੀ ਦੇ ਤੇ ਫੋਕਸ ਕਰਨਾ।
ਬਿਲਕੁਲ ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਸਮੇਂ ਦਾ ਪਤਾ ਹੀ ਨਹੀਂ ਲੱਗਾ ਕਿ ਕਦੋਂ ਪੂਰਾ ਹੋ ਗਿਆ ਗੱਲਬਾਤ ਕਰਦੇ ਹੋਏ, ਲੇਕਿਨ ਮਜ਼ਾ ਬਹੁਤ ਆਇਆ ਗੱਲ ਕਰਕੇ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਮੂਵੀਜ਼ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣ PAWANJOHAL ਦੀਆਂ, ਔਰ ਲੋਕ ਇਸੇ ਤਰੀਕੇ ਦੇ ਨਾਲ ਪਿਆਰ ਕਰਦੇ ਰਹਿਣ ਜਿਸ ਤਰੀਕੇ ਦੇ ਨਾਲ ਆਪਣੇ ਰੋਲ ਮਾਡਲਸ ਨੂੰ ਰੋਲ ਮਾਡਲ ਮੰਨਦੇ ਹੋਏ ਉਹਨਾਂ ਦੇ ਰਾਹ ਦੇ ਉੱਤੇ ਚੱਲਣ ਦੀ ਗੱਲ ਕਰਦੇ ਨੇ। ਅਸੀਂ ਉਮੀਦ ਕਰਦੇ ਹਾਂ ਕਿ ਕੱਲ੍ਹ ਨੂੰ ਲੋਕ ਇਹ ਵੀ ਕਹਿਣ ਕਿ ਅਸੀਂ ਪਵਨ ਕੋ- PAWANJOHAL ਨੂੰ ਆਪਣਾ ਰੋਲ ਮਾਡਲ ਮੰਨਦੇ ਹਾਂ ਔਰ ਉਸ ਰਾਹ ਤੇ ਚੱਲਣਾ ਸ਼ੁਰੂ ਕਰਨ। ਕੈਮਰੇ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab TV.